ਪੰਜਾਬ ਸਰਕਾਰ ਅਤੇ ਪੂਰੇ ਪੰਜਾਬ ਦਾ ਪ੍ਰਸ਼ਾਸਨ ਕਿਸਾਨਾਂ ਨੂੰ ਅਪੀਲ ਕਰ ਰਿਹਾ ਹੈ ਕਿ ਝੋਨੇ ਦੀ ਬਚੀ ਰਹਿੰਦੀ ਖੁੰਦੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਇਸ ਲਈ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੀ ਵੀ ਇਸ ਗੱਲ ਦੀ ਨਿਗਰਾਨੀ ਰੱਖਣ ਲਈ ਡਿਊਟੀਆਂ ਤੈਨਾਤ ਕੀਤੀਆਂ ਗਈਆਂ ਸਨ, ਪਰ ਇਸ ਦੇ ਬਾਵਜੂਦ ਗੁਰਦਾਸਪੁਰ ਡੇਰਾ ਬਾਬਾ ਨਾਨਕ ਮੁੱਖ ਮਾਰਗ ਦੇ ਨਾਲ ਲੱਗਦੇ ਖੇਤਾਂ 'ਚ ਸ਼ਰੇਆਮ ਕਿਸਾਨ ਵੱਲੋਂ ਆਪਣੀ ਫਸਲ ਦੀ ਪਰਾਲੀ ਨੂੰ ਅੱਗ ਲਗਾ ਕੇ ਜਿੱਥੇ ਪ੍ਰਦੂਸ਼ਣ ਕੀਤਾ ਗਿਆ, ਉੱਥੇ ਹੀ ਮੁੱਖ ਮਾਰਗ ਤੇ ਪਰਾਲੀ ਦੇ ਧੂੰਏਂ ਨਾਲ ਲੋਕਾਂ ਲਈ ਅਤੇ ਆਵਾਜਾਈ ਲਈ ਮੁਸ਼ਕਲਾਂ ਖੜ੍ਹੀਆਂ ਕੀਤੀਆਂ ਗਈਆਂ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਜਿੱਥੇ ਪਰਾਲੀ ਨੂੰ ਅੱਗ ਲਗਾਈ ਹੋਈ ਸੀ, ਉੱਥੇ ਹੀ ਪੁਲਿਸ ਨਾਕਾ ਵੀ ਲੱਗਾ ਹੋਇਆ ਸੀ ਅਤੇ ਨਾਕੇ ਤੇ ਖੜ੍ਹੇ ਪੁਲਿਸ ਮੁਲਾਜ਼ਮਾਂ ਵੱਲੋਂ ਕੋਈ ਵੀ ਜਵਾਬ ਨਹੀਂ ਮਿਲਿਆ।
ਜੀ ਸਾਨੂੰ ਅਸੀਂ ਕਿਹਾ ਵੀ ਨਾ ਅੱਗ ਨਾ ਲਾਓ ਤੁਸੀਂ, ਕਿਹਾ ਆਪਾਂ ਜੀ, ਹਾਂਜੀ
ਆਹ ਰੂੜੀ ਤੇ ਲੱਗੀ
ਅੱਛਾ, ਤੇ ਫਿਰ
ਕਈ ਤਾਂ ਜਾਂਦੇ ਵੀ ਬੁਝਾਓ ਬੁਝਾਓ
ਉਹ ਸਭ ਭਜਾਉਂਦੇ ਸਭ ਭਜਾਉਂਦੇ ਨੇ ਉਹ ਕਾਕੇ ਤੇ ਰੂੜੀ ਤੇ ਲੱਗੀ ਨਾ, ਰੂੜੀ ਕਾਰਨ ਗੰਦ ਪਏ ਮੇਲੇ ਬਹੁਤ ਇਕੱਠਾ ਹੈ।
ਦਿਨੇ ਲਾ ਕੇ ਬੈਠੇ ਅੱਗ ਤੁਹਾਡੇ ਆਸਾ ਵੀ।
ਇਹਨਾਂ ਕੱਲ ਜੀ ਇੱਥੇ ਮੇਲਾ ਸੀ ਨਾ, ਉਹਦੇ ਕਰਕੇ ਨਾ ਵੀ
ਨਹੀਂ, ਉਹ ਠੀਕ ਆ, ਮੈਂ- ਤੁਸੀਂ ਡਿਊਟੀ ਤੇ ਬੈਠੇ ਹੋ ਲਾਗੇ।
ਇਹ ਤਾਂ ਹੁਣ ਪਿੱਛੋਂ ਅੱਗ ਲਗਾਈ ਆਈ ਆ, ਅਸੀਂ ਇੱਥੇ ਸਾਡੇ ਨੂੰ ਆ ਪਿੱਛੋਂ ਆਈ ਆ
ਪਿੱਛੋਂ ਲੱਗੇ ਮੇਲੇ ਦੇ ਪਿੱਛੋਂ ਲੱਗੇ ਆਈ ਇਹ ਕੱਖ ਬਹੁਤ ਇਕੱਠਾ ਹੋਇਆ ਸੀ ਕੂੜਾ।
ਤੇ ਪਰ ਬੁਝਾਉਣੀ ਤਾਂ ਫਰਜ਼ ਬਣਦਾ ਸੀ ਨਾ।
ਹਾਂਜੀ, ਇਹਨਾਂ ਦਾ ਫਰਜ਼ ਬਣਦਾ ਬੁਝਾਉਣ।
ਆ ਇਹ ਤਾਂ
ਅਤੇ ਜਦ ਕਿਸਾਨ ਨੂੰ ਇਸ ਬਾਬਤ ਪੁੱਛਿਆ ਗਿਆ ਤਾਂ ਉਸ ਦਾ ਕਹਿਣਾ ਸੀ ਕਿ ਅੱਗ ਕੂੜੇ ਨੂੰ ਲੱਗੀ ਸੀ ਅਤੇ ਇਹ ਗੱਲ ਆਖਦਾ ਹੋਇਆ ਕਿਸਾਨ ਖੇਤਾਂ ਵੱਲ ਨੂੰ ਤੁਰ ਪਿਆ।
ਉਹ ਇਕੱਠਾ ਹੋਇਆ ਸੀ ਕੂੜਾ, ਉੱਥੋਂ ਮਤਲਬ ਕੂੜੇ ਤੋਂ ਅੱਗ ਲੱਗਦੀ ਲੱਗੀ ਆ।
ਹੂੰ। ਅੱਛਾ, ਤੇ ਤੁਸੀਂ ਬੁਝਾਈ ਕਿਉਂ ਨਹੀਂ?
ਆਹ ਗੱਲ ਹੋਈ ਜੀ, ਹੋਰ ਕੋਈ ਬੁਝਾਉਂਦੇ ਬੁਝਾਉਂਦੇ ਗਾਂਹ ਵੱਧ ਗਈ, ਬੁਝਾਉਂਦੇ ਬੱਚਾ।
ਇੱਧਰ ਵੇਖੋ, ਇੱਧਰ ਭਾਜੀ, ਇੱਧਰ ਵੇਖੋ, ਬੁਝਾਈ ਕਿਉਂ ਨੀ ਤੁਸੀਂ ਵੀਰ ਜੀ?
ਹਾਂਜੀ, ਬੱਚੇ ਬੁਝਾਉਂਦੇ ਨੇ ਦੌੜਦਾ ਤੂੰ ਸਭ ਦਮੇ ਸਾਰੇ ਮਰੀਜ਼ ਨਹੀਂ ਵੀ ਦਮੇ ਮਰੀਜ਼ ਨਹੀਂ ਬੁਝਾਉਂਦੀ ਸਾਡੇ ਕੋਲ।
ਹੂੰ।
ਆਹ ਗੱਲ ਹੋਈ, ਹੋਰ ਅਸੀਂ ਜਾਣ ਬੁੱਝ ਕੇ ਲਾਈ ਜੀ। ਨਹੀਂ, ਉਹਨੇ ਵਿਚਾਰਾ ਕਿਹਾ ਵੀ ਬੁਝਾਓ ਬੁਝਾਓ, ਬਹੁਤ ਜਲਦੀ ਕਿਹਾ ਭਾਈ ਉਹਨੇ ਕਿਹਾ ਤੇ ਮਤਲਬ ਉਹ ਪੈਂਦਾ ਪੈਂਦਾ ਸੁੱਕੇ ਕੱਖ ਨੂੰ ਜ- ਜਲਦੀ ਅੱਗ ਲੱਗੀ ਆ।
ਹੂੰ।
ਆਹ ਗੱਲ ਹੋਈ ਭਾਜੀ। ਅਸੀਂ ਲਾਈ ਨਹੀਂ ਤੇ ਲੱਗੀ ਕੀ ਕਿੱਥੇ ਜਾਏ ਉਹ ਗੰਦ ਮੰਦ ਰੂੜੀ ਤੋਂ।
ਕੀ ਨਾਂ ਕੀ ਨਾਂ ਵੀਰ ਜੀ ਆਪਣਾ?
ਹਾਂਜੀ, ਮੈਂ ਨਾਲ ਲਖਬੀਰ ਸਿੰਘ, ਉਹ ਸਾਡੇ ਘਰ ਤੇ ਲਾਗੋਂ ਚਾਹ ਚਾਹ ਪਕਰਾਇਆ ਵਾ।
ਕੀ ਨਾਂ ਆਪਣਾ ਵੀਰ ਜੀ? ਕਿਹੜਾ ਪਿੰਡ ਤੁਹਾਡਾ? ਕਿਹੜਾ ਪਿੰਡ ਤੁਹਾਡਾ? ਕਿਹੜਾ ਪਿੰਡ ਤੁਹਾਡਾ?
ਉਹਦਾ ਇਹ ਪਿੰਡ ਸਾਡਾ, ਉਹਦਾ ਬ- ਬ- ਗੰਦ ਮੰਦ ਮੇਲੇ ਇਕੱਠਾ ਹੋਇਆ, ਉੱਥੇ ਲੱਗਦੀ ਲੱਗ ਗਾਂਹ ਲੱਗ ਗਈ ਆ, ਅਸੀਂ ਬੁਝਾਉਂਦੇ ਆ।
ਅਫਸਰ।
ਪੰਜਾਬ ਸਰਕਾਰ ਅਤੇ ਪੂਰੇ ਪੰਜਾਬ ਦਾ ਪ੍ਰਸ਼ਾਸਨ ਕਿਸਾਨਾਂ ਨੂੰ ਅਪੀਲ ਕਰ ਰਿਹਾ ਹੈ ਕਿ ਝੋਨੇ ਦੀ ਬਚੀ ਰਹਿੰਦੀ ਖੁੰਦੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਇਸ ਲਈ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੀ ਵੀ ਇਸ ਗੱਲ ਦੀ ਨਿਗਰਾਨੀ ਰੱਖਣ ਲਈ ਡਿਊਟੀਆਂ ਤੈਨਾਤ ਕੀਤੀਆਂ ਗਈਆਂ ਸਨ, ਪਰ ਇਸ ਦੇ ਬਾਵਜੂਦ ਗੁਰਦਾਸਪੁਰ ਡੇਰਾ ਬਾਬਾ ਨਾਨਕ ਮੁੱਖ ਮਾਰਗ ਦੇ ਨਾਲ ਲੱਗਦੇ ਖੇਤਾਂ 'ਚ ਸ਼ਰੇਆਮ ਕਿਸਾਨ ਵੱਲੋਂ ਆਪਣੀ ਫਸਲ ਦੀ ਪਰਾਲੀ ਨੂੰ ਅੱਗ ਲਗਾ ਕੇ ਜਿੱਥੇ ਪ੍ਰਦੂਸ਼ਣ ਕੀਤਾ ਗਿਆ, ਉੱਥੇ ਹੀ ਮੁੱਖ ਮਾਰਗ ਤੇ ਪਰਾਲੀ ਦੇ ਧੂੰਏਂ ਨਾਲ ਲੋਕਾਂ ਲਈ ਅਤੇ ਆਵਾਜਾਈ ਲਈ ਮੁਸ਼ਕਲਾਂ ਖੜ੍ਹੀਆਂ ਕੀਤੀਆਂ ਗਈਆਂ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਜਿੱਥੇ ਪਰਾਲੀ ਨੂੰ ਅੱਗ ਲਗਾਈ ਹੋਈ ਸੀ, ਉੱਥੇ ਹੀ ਪੁਲਿਸ ਨਾਕਾ ਵੀ ਲੱਗਾ ਹੋਇਆ ਸੀ ਅਤੇ ਨਾਕੇ ਤੇ ਖੜ੍ਹੇ ਪੁਲਿਸ ਮੁਲਾਜ਼ਮਾਂ ਵੱਲੋਂ ਕੋਈ ਵੀ ਜਵਾਬ ਨਹੀਂ ਮਿਲਿਆ।
ਜੀ ਸਾਨੂੰ ਅਸੀਂ ਕਿਹਾ ਵੀ ਨਾ ਅੱਗ ਨਾ ਲਾਓ ਤੁਸੀਂ, ਕਿਹਾ ਆਪਾਂ ਜੀ, ਹਾਂਜੀ
ਆਹ ਰੂੜੀ ਤੇ ਲੱਗੀ
ਅੱਛਾ, ਤੇ ਫਿਰ
ਕਈ ਤਾਂ ਜਾਂਦੇ ਵੀ ਬੁਝਾਓ ਬੁਝਾਓ
ਉਹ ਸਭ ਬੁਝਾਉਂਦੇ ਸਭ ਬੁਝਾਉਂਦੇ ਨੇ ਉਹ ਕਾਕੇ ਤੇ ਰੂੜੀ ਤੇ ਲੱਗੀ ਨਾ, ਰੂੜੀ ਕਾਰਨ ਗੰਦ ਪਏ ਮੇਲੇ ਬਹੁਤ ਇਕੱਠਾ ਹੈ।
ਦਿਨੇ ਲਾ ਕੇ ਬੈਠੇ ਅੱਗ ਤੁਹਾਡੇ ਆਸਾ ਵੀ।
ਇਹਨਾਂ ਕੱਲ ਜੀ ਇੱਥੇ ਮੇਲਾ ਸੀ ਨਾ, ਉਹਦੇ ਕਰਕੇ ਨਾ ਵੀ
ਨਹੀਂ, ਉਹ ਠੀਕ ਆ, ਮੈਂ- ਤੁਸੀਂ ਡਿਊਟੀ ਤੇ ਬੈਠੇ ਹੋ ਲਾਗੇ।
ਇਹ ਤਾਂ ਹੁਣ ਪਿੱਛੋਂ ਅੱਗ ਲਗਾਈ ਆਈ ਆ, ਅਸੀਂ ਇੱਥੇ ਸਾਡੇ ਨੂੰ ਆ ਪਿੱਛੋਂ ਆਈ ਆ ਅੱਗ।
ਪਿੱਛੋਂ ਲੱਗੇ ਮੇਲੇ ਦੇ ਪਿੱਛੋਂ ਲੱਗੇ ਆਈ ਇਹ ਕੱਖ ਬਹੁਤ ਇਕੱਠਾ ਹੋਇਆ ਸੀ ਕੂੜਾ।
ਤੇ ਪਰ ਬੁਝਾਉਣੀ ਤਾਂ ਫਰਜ਼ ਬਣਦਾ ਸੀ ਨਾ।
ਹਾਂਜੀ, ਇਹਨਾਂ ਦਾ ਫਰਜ਼ ਬਣਦਾ ਬੁਝਾਉਣ।
ਆ ਇਹ ਤਾਂ।
ਅਤੇ ਜਦ ਕਿਸਾਨ ਨੂੰ ਇਸ ਬਾਬਤ ਪੁੱਛਿਆ ਗਿਆ ਤਾਂ ਉਸ ਦਾ ਕਹਿਣਾ ਸੀ ਕਿ ਅੱਗ ਕੂੜੇ ਨੂੰ ਲੱਗੀ ਸੀ ਅਤੇ ਇਹ ਗੱਲ ਆਖਦਾ ਹੋਇਆ ਕਿਸਾਨ ਖੇਤਾਂ ਵੱਲ ਨੂੰ ਤੁਰ ਪਿਆ।
ਉਹ ਇਕੱਠਾ ਹੋਇਆ ਸੀ ਕੂੜਾ, ਉੱਥੋਂ ਮਤਲਬ ਕੂੜੇ ਤੋਂ ਅੱਗ ਲੱਗਦੀ ਲੱਗੀ ਆ।
ਹੂੰ। ਅੱਛਾ।
ਆਹ ਗੱਲ ਹੋਈ ਜੀ, ਹੋਰ ਕੋਈ ਬੁਝਾਉਣ ਤੇ ਬੁਝਾਉਂਦੇ ਗਾਂਹ ਵੱਧ ਗਈ, ਬੁਝਾਉਂਦੇ ਬੱਚਾ।
ਤੇ ਤੁਸੀਂ ਭਜਾਈ ਕਿਉਂ ਨਹੀਂ? ਇੱਧਰ ਵੇਖੋ, ਇੱਧਰ ਭਾਜੀ।
ਹਾਂਜੀ।
ਇੱਧਰ ਵੇਖੋ, ਭਜਾਈ ਕਿਉਂ ਨੀ ਤੁਸੀਂ ਵੀਰ ਜੀ?
ਬੱਚੇ ਬੁਝਾਉਂਦੇ ਨੇ, ਦੌੜਦਾ ਤੂੰ ਸਭ ਦਮੇ ਸਾਰੇ ਮਰੀਜ਼ ਨਹੀਂ ਵੀ ਦਮੇ ਮਰੀਜ਼ ਨਹੀਂ ਬੁਝਾਉਂਦੀ ਸਾਡੇ ਕੋਲ।
ਹੂੰ।
ਆਹ ਗੱਲ ਹੋਈ ਹੈ, ਹੋਰ ਅਸੀਂ ਜਾਣ ਬੁੱਝ ਕੇ ਲਾਈ ਜੀ। ਨਹੀਂ, ਉਹਨੇ ਵਿਚਾਰਾ ਕਿਹਾ ਵੀ ਬੁਝਾਓ ਬੁਝਾਓ, ਬਹੁਤ ਜਲਦੀ ਕਿਹਾ ਭਾਈ ਉਹਨੇ ਕਿਹਾ ਤੇ ਮਤਲਬ ਉਹ ਪੈਂਦਾ ਪੈਂਦਾ ਸੁੱਕੇ ਕੱਖ ਨੂੰ ਜੇ ਜਲਦੀ ਅੱਗ ਲੱਗੀ ਆ।
ਹੂੰ।
ਆਹ ਗੱਲ ਹੋਈ ਭਾਜੀ। ਉਹ ਅਸੀਂ ਲਾਈ ਨਹੀਂ ਤੇ ਲੱਗੀ ਕੀ ਕਿਤੇ ਜਾਏ ਉਹ ਗੰਦ ਮੰਦ ਰੂੜੀ ਤੋਂ।
ਕੀ ਨਾਂ ਕੀ ਨਾਂ ਵੀਰ ਜੀ ਆਪਣਾ?
ਹਾਂਜੀ।
ਕੀ ਨਾਂ ਆਪਣਾ ਵੀਰ ਜੀ?
ਮੈਂ ਨਾਲ ਲਖਬੀਰ ਸਿੰਘ, ਉਹ ਸਾਡੇ ਘਰ ਦੇ ਲਾਗੋਂ ਚਾਹ ਚਾਹ ਕਰਾਇਆ ਵਾ।
ਕਿਹੜਾ ਪਿੰਡ ਤੁਹਾਡਾ? ਕਿਹੜਾ ਪਿੰਡ ਤੁਹਾਡਾ? ਕਿਹੜਾ ਪਿੰਡ ਤੁਹਾਡਾ?
ਉਹਦਾ ਇਹ ਪਿੰਡ ਸਾਡਾ, ਉਹਦਾ ਬ- ਬ- ਗੰਦ ਮੰਦ ਮੇਲੇ ਇਕੱਠਾ ਹੋਇਆ, ਉੱਥੇ ਲੱਗਦੀ ਲੱਗ ਗਾਂ ਲੱਗ ਗਈ ਆ, ਅਸੀਂ ਬੁਝਾਉਂਦੇ ਆ।
ਅਫਸਰ।